ਨਾਨਕ ਦੇਵ ਜੀ ਮਹਾਰਾਜ ਦੀ ਪਵਿੱਤਰ ਨਗਰੀ ਪਾਕਿਸਤਾਨ ਆਈ ਹੋਈ ਸਾਧ ਸੰਗਤ ਜੀ, ਖਾਸ ਕਰ ਅੱਜ ਬਹੁਤ ਹੀ ਮਾਣ ਦੀ ਗੱਲ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਪਾਕਿਸਤਾਨ ਆਣਾ, ਪਾਕਿਸਤਾਨ ਦੀ ਸਰਕਾਰ, ਪਾਕਿਸਤਾਨ ਦਾ ਸਿੱਖ ਭਾਈਚਾਰਾ, ਪਾਕਿਸਤਾਨ ਦੀ ਆਵਾਮ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਪਾਕਿਸਤਾਨ ਆਉਣ ਤੇ ਜੀ ਆਇਆਂ ਨੂੰ ਆਖਦਾ ਹੈ ਔਰ ਇਹਨਾਂ ਦਾ ਧੰਨਵਾਦ ਕਰਦਾ ਹੈ ਕਿ ਉਹ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਾ ਸਿਰਫ ਬੇਨਤੀ ਪ੍ਰਵਾਨ ਕੀਤੀ, ਬਲਕਿ ਸਾਡੇ ਦਿਲ ਦੀ ਜਿਹੜੀ ਆਰਜ਼ੂ ਸੀ, ਜਿਹੜੀ ਦਿਲ ਦੀਆਂ ਮੰਗਾਂ ਸਨ, ਜਿਹੜੀ ਦਿਲ ਦੀਆਂ ਆਸਾਂ ਸਨ, ਜਿਹੜੀਆਂ ਪਾਕਿਸਤਾਨ ਦੀਆਂ ਨਾਨਕ ਨਾਮ ਲੇਵਾ ਸੰਗਤਾਂ ਹਨ, ਜਿਹੜੀ ਪਾਕਿਸਤਾਨ ਦੀ ਸਿੱਖ ਭਾਈਚਾਰਾ ਹੈ, ਸੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਸੀਂ ਦੋ ਹੱਥ ਜੋੜ ਕੇ ਨਮਸਕਾਰ ਕਰਦੇ ਹਾਂ, ਫਤਿਹ ਗਜਾਉਂਦੇ ਹਾਂ ਔਰ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਇਸ ਤੋਂ ਉਪਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਭਾਈ ਕੁਲ ਭਾਈ ਗੁਰਮੀਤ ਸਿੰਘ ਜੀ, ਜਿਹੜੇ ਕਿ ਜਥਾ ਲੀਡਰ ਹਨ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਭਾਈ ਰਮਿੰਦਰ ਸਿੰਘ ਜੀ, ਭਾਈ ਪਰਮਜੀਤ ਸਿੰਘ ਜੀ ਚੰਡੋਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਭਾਈ ਗੁਰਮਿੰਦਰ ਸਿੰਘ ਜੀ, ਇਸੇ ਤਰੀਕੇ ਨਾਲ ਪਰਮਜੀਤ ਸਿੰਘ ਜਜਿਆਣੀ ਸਾਹਿਬ, ਪੰਜ ਪਿਆਰੇ ਸਾਹਿਬਾਨ, ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਦੇ ਚੇਅਰਮੈਨ ਡਾਕਟਰ ਸਾਜਿਦ ਚੌਹਾਨ ਸਾਹਿਬ, ਇਸੇ ਤਰੀਕੇ ਨਾਲ Additional Secretary Shrines Evacuee Trust Property Board Nasir Mushtaq ਸਾਹਿਬ, ਮੇਰੇ Department Human Rights and Minority Affairs ਦੇ ਸੈਕਟਰੀ ਜਨਾਬ ਫਰੀਦ ਤਾਰੜ ਸਾਹਿਬ, ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੁਮਲਾ ਮੈਂਬਰਾਂ ਸਾਹਿਬਾਨ, ਸਾਬਕਾ ਪ੍ਰਧਾਨ ਸਾਹਿਬਾਨ ਸਰਦਾਰ ਬਿਸ਼ਨ ਸਿੰਘ ਜੀ, ਸਰਦਾਰ ਤਾਰਾ ਸਿੰਘ ਜੀ, ਸਰਦਾਰ ਸਤਵੰਤ ਸਿੰਘ ਜੀ, ਡਾਕਟਰ ਮਹਿਮਪਾਲ ਸਿੰਘ ਜੀ, ਸਾਡੀ ਜਨਰਲ ਸਕੱਤਰ ਬੀਬੀ ਸਤਵੰਤ ਕੌਰ ਜੀ, ਮੈਂ ਬਾਬਾ ਜੀ ਸਾਡੇ ਮੈਂਬਰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਭ ਦਾ ਧੰਨਵਾਦ ਕਰਦਾ ਔਰ ਇਹ ਗੱਲ ਸਪਸ਼ਟ ਕਰਨਾ ਚਾਹੁੰਦਾ ਕਿ ਪਾਕਿਸਤਾਨ ਦੀ ਇਹ ਪਵਿੱਤਰ ਧਰਤੀ, ਜਿਹਨੂੰ ਕਿ ਇੱਕੀ ਸੌ ਵੀਜ਼ਾ ਇਸ਼ੂ ਕੀਤਾ ਗਿਆ, ਇਹ ਬੜੀ ਹੀ ਨਿੱਘੀ ਧਰਤੀ ਹੈ, ਇਹ ਬੜੀ ਹੀ ਪਿਆਰ ਕਰਨ ਵਾਲੀ ਧਰਤੀ ਹੈ। ਇਸ ਧਰਤੀ ਨੇ ਹਮੇਸ਼ਾ ਪਿਆਰ ਦੀ ਤੇ ਅਮਨ ਦੀ ਗੱਲ ਕੀਤੀ ਹੈ। ਸੋ ਜਦੋਂ ਬਾਈ ਅਪ੍ਰੈਲ ਨੂੰ, ਵੀਹ ਅਪ੍ਰੈਲ ਨੂੰ ਅਸੀਂ ਹੰਝੂਆਂ ਦੇ ਰਾਹੀਂ ਜਿਹੜੀ ਪੰਜ ਹਜ਼ਾਰ ਅੱਠ ਸੌ ਸਿੱਖ ਸੰਗਤ ਇੱਥੋਂ ਵਾਪਸ ਭੇਜੀ ਤੇ ਸੰਗਤਾਂ ਦੇ ਅੱਖਾਂ 'ਚ ਵੀ ਹੰਝੂ ਸਨ ਔਰ ਬਿਲਕੁਲ ਠੀਕ ਕਹਿ ਰਹੇ ਸਨ ਐਡੀਸ਼ਨਲ ਸੈਕਟਰੀ ਸਾਹਿਬ ਕਿ ਜੋ ਸੰਗਤ ਵਾਪਸ ਗਈ ਤੇ ਸਾਡੀਆਂ ਅੱਖਾਂ 'ਚ ਵੀ ਹੰਝੂ ਸਨ। ਜਿੰਨਾ ਪਿਆਰ ਸਤਿਕਾਰ ਸੰਗਤ ਨੇ ਦਿੱਤਾ ਔਰ ਜੋ ਪਿਆਰ ਸਤਿਕਾਰ ਸੰਗਤ ਨੂੰ ਇੱਥੋਂ ਦੇ ਕੇ ਵਾਪਸ ਭੇਜਿਆ, ਪਿਛਲੇ ਸਮੇਂ ਤੋਂ ਸੰਗਤ ਨਹੀਂ ਸੀ ਆ ਰਹੀ, ਜਿਹੜੀ ਬਾਰਡਰ ਤੇ ਟੈਨਸ਼ਨ ਸੀ ਉਸ ਵਜ੍ਹਾ ਤੋਂ, ਬਟ ਅੱਜ ਸੰਗਤ ਆਈ ਹੈ। ਇੱਕੀ ਸੌ ਵੀਜ਼ਾ ਇਸ਼ੂ ਕੀਤਾ ਪਾਕਿਸਤਾਨ ਸਰਕਾਰ ਨੇ, ਬਹੁਤ ਵੱਡਾ।
ਚੌਵੀ ਸੌ ਪੰਜਾਹ ਕੱਲ੍ਹ ਦੋ ਸੌ ਛਪੰਜਾ ਸ਼ਾਮੀ ਹੋਰ ਇਸ਼ੂ ਹੋ ਚੌਵੀ ਸੌ ਪੰਜਾਹ।
ਚੌਵੀ ਸੌ ਚੌਵੀ ਸੌ ਦੇ ਕੋਲ ਮੈਨੂੰ ਹੁਣੇ ਐਡੀਸ਼ਨਲ ਸੈਕਟਰੀ ਸਾਹਿਬ ਕਹਿੰਦੇ ਕਿ ਕੱਲ੍ਹ ਦੋ ਸੌ ਛਪੰਜਾ ਅਸੀਂ ਰਾਤੀ ਹੋਰ ਵੀਜ਼ਾ ਇਸ਼ੂ ਕੀਤਾ ਹੈ, ਸੋ ਤਕਰੀਬਨ ਚੌਵੀ ਸੌ ਦੇ ਕਰੀਬ ਵੀਜ਼ਾ ਇਸ਼ੂ ਕੀਤਾ ਹੈ। ਸੋ ਮੈਂ ਪਾਕਿਸਤਾਨ ਸਰਕਾਰ ਦਾ, ਵਜ਼ੀਰ ਆਜ਼ਮ ਪਾਕਿਸਤਾਨ ਦਾ, ਵਜ਼ੀਰ ਮਜ਼ਹਬੀ ਅਮੂਰ ਜਨਾਬ ਸਰਦਾਰ ਮੁਹੰਮਦ ਯੂਸਫ ਸਾਹਿਬ ਦਾ, ਇੰਟੀਰੀਅਰ ਮਿਨਿਸਟਰ ਜਨਾਬ ਨਕਵੀ ਸਾਹਿਬ ਦਾ, ਫੋਰਨ ਮਿਨਿਸਟਰ ਸਾਹਿਬ ਦਾ, ਡਿਪਟੀ ਪ੍ਰਾਈਮ ਮਿਨਿਸਟਰ ਸਾਹਿਬ ਦਾ, ਸਭ ਦਾ ਧੰਨਵਾਦ ਕਰਦਾ ਕਿ ਜਿਹੜੀਆਂ ਸਾਡਾ ਸਿੱਖਾਂ ਦਾ, ਜਿਹੜੇ ਕਿ ਪਾਕਿਸਤਾਨ ਦੀ ਵੱਖ-ਵੱਖ ਸ਼ਹਿਰਾਂ 'ਚ ਵਸਦੇ ਹਨ, ਤੁਸੀਂ ਸਾਡਾ ਮਾਣ ਵਧਾਇਆ ਔਰ ਅੱਜ ਨਾ ਸਿਰਫ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਕੀ ਬਲਕਿ ਭਾਰਤ ਦੇ ਵੱਖ-ਵੱਖ ਕੋਨਿਆਂ ਤੋਂ ਸੰਗਤਾਂ ਇੱਥੇ ਪੁੱਜੀਆਂ ਹਨ। ਸੋ ਮੈਂ ਜਥੇ ਸਾਹਿਬ ਜਥੇਦਾਰ ਸਾਹਿਬ ਜੀ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਜਿੱਥੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸਾਹਿਬ, ਪੰਜਾਬ ਦੀ ਮੁੱਖ ਮੰਤਰੀ ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਸਾਰੇ ਮਿਲ ਕੇ ਤੁਹਾਨੂੰ ਇੱਥੇ ਜੀ ਆਇਆਂ ਨੂੰ ਆਖਦੇ ਹਨ, ਤੁਹਾਡੇ ਵਾਸਤੇ ਐਸੇ ਪ੍ਰਬੰਧ ਕੀਤੇ ਹਨ ਤਾਂ ਕਿ ਜਿਹੜੀਆਂ ਸੰਗਤਾਂ ਆਈਆਂ ਹਨ ਉਹਨਾਂ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾ ਸਕੇ। ਇਹ ਤੁਹਾਨੂੰ ਯਕੀਨ ਦਿਵਾਨਾ ਕਿ ਪਾਕਿਸਤਾਨ ਦੀ ਇਹ ਧਰਤੀ ਬੜੀ ਹੀ ਨਿੱਘੀ ਧਰਤੀ ਹੈ ਔਰ ਮੈਂ ਆਸ ਕਰਦਾ ਕਿ ਜਿਸ ਤਰ੍ਹਾਂ ਪਾਕਿਸਤਾਨ ਨੇ ਆਪਣਾ ਦਿਲ ਵੱਡਾ ਕੀਤਾ, ਚੌਵੀ ਸੌ ਵੀਜ਼ਾ ਇਸ਼ੂ ਕੀਤਾ, ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹਦੇ ਵਾਸਤੇ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਤੋਂ ਹਮੇਸ਼ਾ ਆਵਾਜ਼ ਆਈ, ਉਹ ਲਾਂਘਾ ਖੋਲ੍ਹਿਆ ਤਾਂ ਕਿ ਪੰਜ ਹਜ਼ਾਰ ਸ਼ਰਧਾਲੂ ਅਕਾਲ ਤਖਤ ਸਾਹਿਬ ਆਣ ਕੇ ਉੱਥੇ ਨਤਮਸਤਕ ਹੋ ਸਕਣ, ਮੱਥਾ ਟੇਕ ਸਕਣ। ਮੈਂ ਆਸ ਕਰਦਾ ਕਿ ਜਿਸ ਤਰੀਕੇ ਨਾਲ ਅੱਜ ਸੰਗਤਾਂ ਵਾਹਗੇ ਰਾਹੀਂ ਪਾਕਿਸਤਾਨ ਪੁੱਜੀਆਂ ਹਨ, ਕਰਤਾਰਪੁਰ ਸਾਹਿਬ ਦਾ ਉਹ ਲਾਂਘਾ ਵੀ ਜਲਦ ਖੁੱਲ੍ਹੇਗਾ। ਔਰ ਇਹ ਵੀ ਆਸ ਕਰਦਾ ਕਿ ਜਿਹੜੀਆਂ ਭਾਰਤ ਦੀਆਂ ਸੰਗਤਾਂ ਪਾਕਿਸਤਾਨ ਆਉਣਾ ਚਾਹੁੰਦੀਆਂ ਹਨ, ਭਾਰਤ ਸਰਕਾਰ ਉਹਨਾਂ ਨੂੰ ਸਹਿਯੋਗ ਦੇਗੀ, ਕਿਉਂਕਿ ਸਿੱਖ ਦੋ ਟਾਈਮ ਅਰਦਾਸ ਕਰਦਾ ਹੈ। ਹਰ ਦੁਨੀਆ ਭਰ ਦਾ ਸਿੱਖ ਚਾਹੇ ਦੁਨੀਆ ਦੇ ਕਿਸੇ ਕੋਨੇ 'ਚ ਵਸਦਾ ਹੈ, ਉਹ ਦੋ ਟਾਈਮ ਅਰਦਾਸ ਕਰਦਾ ਹੈ ਕਿ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਬੇਅੰਤ ਸਥਾਨ ਜਿਹਨਾਂ ਤੋਂ ਪੰਥ ਨੂੰ ਵਿਛੋੜਾ ਗਿਆ, ਤਿੰਨਾਂ ਦੇ ਖੁੱਲ੍ਹੇ ਦਰਸ਼ਨ ਦਿਦਾਰੇ। ਸੋ ਪਾਕਿਸਤਾਨ ਸਰਕਾਰ ਨੇ ਹਮੇਸ਼ਾ ਉਪਰਾਲਾ ਕੀਤਾ ਹੈ ਕਿ ਜਿਹੜੀਆਂ ਸਿੱਖ ਸੰਗਤਾਂ ਅਰਦਾਸਾਂ ਕਰਦੀਆਂ ਹਨ, ਉਹਨਾਂ ਦੀ ਅਰਦਾਸਾਂ ਪ੍ਰਵਾਨ ਹੋਣ, ਉਹ ਆਵਣ, ਖੁੱਲ੍ਹੇ ਦਰਸ਼ਨ ਦਿਦਾਰੇ ਕਰਨ। ਪਰ ਜਥੇਦਾਰ ਸਾਹਿਬ, ਮੈਂ ਹਮੇਸ਼ਾ ਇੱਕ ਗੱਲ ਕੀਤੀ ਹੈ ਕਿ ਤੁਸੀਂ ਅਕਾਲ ਤਖਤ ਸਾਹਿਬ ਵੀ, ਹਰਮੰਦਰ ਸਾਹਿਬ ਵੀ, ਭਾਰਤ ਦੇ ਵੱਖ-ਵੱਖ ਕੋਨਿਆਂ 'ਚ, ਦੁਨੀਆ ਭਰ ਦੇ ਵੱਖ-ਵੱਖ ਕੋਨਿਆਂ 'ਚ ਖੜ੍ਹੇ ਹੋ ਕੇ ਅਰਦਾਸ ਕਰਦੇ ਹੋ ਕਿ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਬੇਅੰਤ ਸਥਾਨ ਜਿਹਨਾਂ ਤੋਂ ਪੰਥ ਨੂੰ ਵੀ ਵਿਛੋੜਿਆ ਗਿਆ, ਲੇਕਿਨ ਅਸੀਂ ਵੀ ਪਾਕਿਸਤਾਨ 'ਚ ਖੜ੍ਹੇ ਹੋ ਕੇ ਹੀ ਅਰਦਾਸ ਕਰਦੇ ਹਾਂ ਤੁਹਾਡੇ ਵਾਸਤੇ ਕਿ ਗੁਰੂ ਪਾਤਸ਼ਾਹ ਤੁਹਾਨੂੰ ਦਰਸ਼ਨ ਦਿਦਾਰੇ ਬਖਸ਼ਣ। ਤੁਸੀਂ ਆਓ, ਪਾਕਿਸਤਾਨ ਦੇ ਵਿੱਚ ਜਿੰਨੇ ਵੀ ਗੁਰਧਾਮ ਹਨ ਉਹਨਾਂ ਦੇ ਦਰਸ਼ਨ ਦਿਦਾਰੇ ਕਰੋ। ਮੈਂ ਭਾਈ ਬਰਜਿੰਦਰ ਸਿੰਘ ਜੀ ਵੀ ਮੌਜੂਦ ਹਨ, ਜਿਹੜੇ ਕਿ ਯੂਨਾਈਟਿਡ ਸਟੇਟਸ ਆਫ ਅਮਰੀਕਾ ਤੋਂ ਆਏ ਨੇ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਖਾਸ ਕਰ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਹੈ ਛੇਵੇਂ ਪਾਤਸ਼ਾਹ ਦਾ ਅਸਥਾਨ ਨੌਸ਼ਹਿਰੇ ਵਿਰਕਾਂ 'ਚ ਉਹਨਾਂ ਦੀ ਕਾਰ ਸੇਵਾ ਇਹਨਾਂ ਨੇ ਆਰੰਭ ਕੀਤੀ ਹੈ। ਸੋ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਜਿਹੜੀ ਸੰਗਤ ਪਾਕਿਸਤਾਨ ਆਈ ਹੈ, ਜਦੋਂ ਪਾਕਿਸਤਾਨ ਤੋਂ ਵਾਪਸ ਜਾਏਗੀ ਤੇ ਇੱਥੋਂ ਪਿਆਰ ਦਾ ਪੈਗਾਮ ਲੈ ਕੇ ਜਾਏਗੀ, ਅਮਨ ਦਾ ਪੈਗਾਮ ਲੈ ਕੇ ਜਾਏਗੀ, ਕਿਉਂਕਿ ਅਸੀਂ ਪਾਕਿਸਤਾਨੀ ਹਮੇਸ਼ਾ ਅਮਨ ਦੀ, ਪਿਆਰ ਦੀ ਗੱਲ ਕਰਦੇ ਹਾਂ। ਔਰ ਜਥੇਦਾਰ ਸਾਹਿਬ, ਮੈਂ ਸਿਰਫ ਤੁਹਾਨੂੰ ਇੱਕ ਬੇਨਤੀ ਕਰਾਂਗਾ, ਤੁਸੀਂ ਇੱਥੇ ਜਿੰਨੇ ਦਿਨ ਵੀ ਰੁਕੋ, ਤੁਸੀਂ ਪਾਕਿਸਤਾਨ ਤੋਂ ਜਦੋਂ ਵਾਪਸ ਜਾਓ ਤੇ ਇਹ ਪੈਗਾਮ ਲੈ ਕੇ ਜਾਣਾ, ਦੁਨੀਆ ਭਰ ਦੇ ਸਿੱਖ ਕੌਮ ਨੂੰ ਦੱਸਣਾ, ਕਿਉਂਕਿ ਬਹੁਤ ਸਾਰੀਆਂ ਐਸੀਆਂ ਕੁਵਤਾਂ ਸਿੱਖ ਦੇ ਅੰਦਰ ਇੱਕ ਭੈ ਤੇ ਇੱਕ ਡਰ ਪਾ ਰਹੀਆਂ ਕਿ ਸ਼ਾਇਦ ਪਾਕਿਸਤਾਨ ਦੇ ਵਿੱਚ ਸਿੱਖ ਮਹਿਫੂਜ਼ ਨਹੀਂ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਪਾਕਿਸਤਾਨ 'ਚ ਸਿੱਖ ਸਿਰਫ ਮਹਿਫੂਜ਼ ਨਹੀਂ, ਬਲਕਿ ਇੱਥੇ ਸਿੱਖ ਨੂੰ ਮਾਣ ਸਨਮਾਨ ਤੇ ਇੱਜ਼ਤ ਦਿੱਤੀ ਜਾਂਦੀ ਹੈ। ਪਾਕਿਸਤਾਨ 'ਚ ਵਸਣ ਵਾਲਾ ਸਿੱਖ ਆਪਣੇ ਆਪ ਨੂੰ ਪ੍ਰਿਵਿਲੇਜ ਮਾਈਨੋਰਿਟੀ ਕਹਿੰਦਾ ਹੈ। ਪਾਕਿਸਤਾਨ 'ਚ ਵਸਣ ਵਾਲਾ ਸਿੱਖ ਕਹਿੰਦਾ ਹੈ ਕਿ ਮੈਨੂੰ ਮੇਰੇ ਜਿਹੜੇ ਹੱਕ ਨੇ ਉਹ ਮੈਨੂੰ ਮੇਰੇ ਡੋਰ ਸਟੈਪ 'ਤੇ ਮਿਲਦੇ ਨੇ। ਔਰ ਨਾ ਅੱਜ ਸਿਰਫ ਸਿੱਖ ਪਾਰਲੀਮੈਂਟ 'ਚ ਬੈਠਾ ਹੈ, ਬਲਕਿ ਅੱਜ ਤੁਹਾਨੂੰ ਸਿੱਖ ਪਾਰਲੀਮੈਂਟ ਵਿੱਚ ਮੰਤਰੀ ਨਜ਼ਰ ਆਉਂਦਾ ਹੈ, ਅੱਜ ਤੁਹਾਨੂੰ ਸਿੱਖ ਪੰਜਾਬ ਅਸੈਂਬਲੀ ਤੋਂ ਬਾਅਦ ਕੇ ਪੀ ਅਸੈਂਬਲੀ 'ਚ ਨਜ਼ਰ ਆਉਂਦਾ ਹੈ, ਅੱਜ ਤੁਹਾਨੂੰ ਸਿੱਖ ਡਾਕਟਰ ਨਜ਼ਰ ਆਉਂਦਾ ਹੈ, ਅੱਜ ਤੁਹਾਨੂੰ ਸਿੱਖ ਪਾਕਿਸਤਾਨ ਦੀ ਆਰਮੀ 'ਚ ਸੇਵਾ ਕਰਦਾ ਹੋਇਆ ਨਜ਼ਰ ਆਉਂਦਾ ਹੈ, ਪਾਕਿਸਤਾਨ ਦੇ ਡਿਫੈਂਸ ਵਾਸਤੇ ਆਪਣੀ ਜਾਨ ਕੁਰਬਾਨ ਕਰਨ ਵਾਲਾ ਨਜ਼ਰ ਆਉਂਦਾ ਹੈ, ਅੱਜ ਤੁਹਾਨੂੰ ਸਿੱਖ ਰੇਂਜਰ ਵਿੱਚ ਨਜ਼ਰ ਆਉਂਦਾ ਹੈ, ਅੱਜ ਤੁਹਾਨੂੰ ਸਿੱਖ ਪ੍ਰੋਫੈਸਰ ਨਜ਼ਰ ਆਉਂਦਾ ਹੈ। ਅੱਜ ਸਾਡੀਆਂ ਬੇਟੀਆਂ ਬੀਬੀ ਸਤਵੰਤ ਕੌਰ, ਜਿਹੜੀ ਕਿ ਸਾਡੇ ਜਨਰਲ ਸਕੱਤਰ ਨੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਇਹ ਪੰਜਾਬ ਦੇ ਸਭ ਤੋਂ ਪ੍ਰੈਸਟੀਜੀਅਸ ਕਾਲਜ ਕਨੇਡ ਕਾਲਜ ਦੇ ਪ੍ਰੋਫੈਸਰ ਨੇ। ਸੋ ਪਾਕਿਸਤਾਨ ਹਮੇਸ਼ਾ ਇੱਥੇ ਅਕਲੀਅਤਾਂ ਦੇ ਤਹੱਫੁਜ਼ ਦੀ ਗੱਲ ਕਰਦਾ ਹੈ, ਅਕਲੀਅਤਾਂ ਨੂੰ ਮਾਣ ਸਨਮਾਨ ਦੇਣ ਦੀ ਗੱਲ ਕਰਦਾ ਹੈ। ਇੱਥੇ ਵਸਣ ਵਾਲਾ ਸਿੱਖ, ਇੱਥੇ ਵਸਣ ਵਾਲਾ ਮਸੀਹੀ, ਇੱਥੇ ਵਸਣ ਵਾਲਾ ਹਿੰਦੂ ਭਾਈਚਾਰਾ, ਇੱਥੇ ਵਸਣ ਵਾਲਾ ਕੈਲਾਸ਼ ਭਾਈਚਾਰਾ, ਇੱਥੇ ਵਸਣ ਵਾਲਾ ਬੁੱਧਿਸਟ ਭਾਈਚਾਰਾ, ਇੱਥੇ ਵਸਣ ਵਾਲਾ ਪਾਰਸੀ ਭਾਈਚਾਰਾ, ਇੱਥੇ ਵਸਣ ਵਾਲਾ ਬਹਾਈ ਭਾਈਚਾਰਾ ਜਾਂ ਕੋਈ ਹੋਰ ਘੱਟ ਗਿਣਤੀਆਂ ਹਨ, ਉਹਨਾਂ ਨੂੰ ਪੰਜਾਬ ਦੀ ਸਰਕਾਰ, ਪੰਜਾਬ ਦੀ ਮੁੱਖ ਮੰਤਰੀ, ਉਹਨਾਂ ਨੂੰ ਪਾਕਿਸਤਾਨ ਦੇ ਪ੍ਰਧਾਨ ਮੰਤਰੀ, ਉਹਨਾਂ ਨੂੰ ਇਵੈਕਿਊ ਟਰਸਟ ਪ੍ਰਾਪਰਟੀ ਬੋਰਡ, ਉਹਨਾਂ ਨੂੰ ਪਾਕਿਸਤਾਨ ਦੇ ਸਾਰੇ ਅਦਾਰੇ ਉਹਨਾਂ ਨੂੰ ਮਾਣ ਸਨਮਾਨ ਦਿੰਦੇ ਹਨ, ਉਹਨਾਂ ਨੂੰ ਇੱਜ਼ਤ ਦਿੰਦੇ ਹਨ, ਉਹਨਾਂ ਨੂੰ ਮਹਿਫੂਜ਼ ਰੱਖਦੇ ਹਨ। ਸੋ ਮੈਂ ਤੁਹਾਡਾ ਇੱਕ ਵਾਰੀ ਫੇਰ ਧੰਨਵਾਦ ਕਰਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਔਰ ਆਸ ਕਰਦਾ ਕਿ ਤੁਸੀਂ ਤੋਂ ਪਿਆਰ ਦਾ ਪੈਗਾਮ ਲੈ ਕੇ ਵਾਪਸ ਜਾਓਗੇ।